ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਸੀ ਪੰਜੀਰੀ। ਪੰਜੀਰੀ ਆਪਾਂ ਨਾਰਮਲ, ਮਤਲਬ ਘਿਓ ਪਾਇਆ ਸੀ, ਜ਼ਿਆਦਾ ਘਿਓ ਨਹੀਂ ਸੀ ਪਾਇਆ ਹੈਗਾ। ਹਾਲੇ ਮੌਸਮ ਦੇ ਹਿਸਾਬ ਨਾਲ ਆਪਾਂ ਨਾ ਥੋੜ੍ਹੀ ਜਿਹੀ ਸੁੱਕ ਭਰੂਲੀ, ਸਾਡੇ ਹਿਸਾਬ 'ਚ ਤੇ ਸੁੱਕ ਭਰੂਲੀ ਅਸੀਂ ਕਹਿੰਦੇ ਹੁੰਦੇ ਹਾਂ, ਜਿਵੇਂ ਬਿਨ ਘੱਟ ਘਿਓ ਪਾ ਕੇ ਅਤੇ ਪੁਰਕਰੀ ਪੁਰਕਰੀ ਜਿਹੀ ਉਹ ਵਾਲੀ ਬਣਾਉਣ ਲੱਗੇ ਹਾਂ। ਅਤੇ ਇੱਧਰ ਆਪਣਾ ਵੇਸਣ 'ਚ ਬਣਾਈ ਸੀਗੀ ਆਪਾਂ, ਹਲਕਾ ਹਲਕਾ ਵੇਸਣ ਬਰਾਊਨ ਹੋਣ ਡਿਆ ਸੀਗਾ। ਹਾਲੇ ਮੌਸਮ ਉਹੋ ਜਿਹਾ ਨਹੀਂ ਹੈਗਾ, ਧੁੰਦ ਤੇ ਬਹੁਤ ਜ਼ਿਆਦਾ ਪੈਂਦੀ ਹੈ, ਪਰ ਜਿਵੇਂ ਹਾਲੇ ਗਰਮੀ ਵੀ ਹੈ ਵੇ, ਉਸ ਹਿਸਾਬ ਦੀ ਆਪਾਂ ਥੋੜ੍ਹੀ ਜਿਹੀ ਨੋਰਮਲ ਬਣਾਈ ਸੀ। ਲੱਕ ਦਰਦ ਕਰਕੇ ਬਣਾਈ ਸੀਗੀ, ਇਸ ਲਈ ਆਪਾਂ ਵਿੱਚ ਕਮਰ ਕਸ ਵਾਲੀ ਹੋਈ ਦਵਾਈ ਜ਼ਿਆਦਾ ਪਾਈ ਸੀਗੀ, ਹੋਰ ਜ਼ਿਆਦਾ ਨਹੀਂ ਸੀ ਪਾਇਆ। ਅਤੇ ਇੱਧਰ ਭੁੱਜ ਗਿਆ ਸੀ, ਆਪਾਂ ਕਮਰ ਕਸ ਗ੍ਰੈਂਡ ਕਰ ਲਈ ਸੀ ਭੁੰਨ ਕੇ। ਇਹਦੇ ਵਿੱਚ ਫੁੱਲ ਮਖਾਣੇ, ਬਦਾਮ, ਸੌਂਫ, ਜਵੈਣ ਅਤੇ ਕਾਜੂ ਸੀਗੇ ਅਤੇ ਆਹ ਆਪਣੇ ਕੋਲ ਬੇਲ ਪੱਥਰ, ਇਹ ਪੰਜੀਰੀ 'ਚ ਜ਼ਰੂਰ ਪਾਉਣਾ ਚਾਹੀਦਾ, ਅਤੇ ਸੁੰਢ ਦਾ ਪਾਊਡਰ ਅਤੇ ਸ਼ੱਕਰ ਅਤੇ ਖੰਡ। ਇਹ ਆਪਣਾ ਪਹਿਲਾਂ ਹੀ ਪਿਛਲੀ ਸਰਦੀ ਦਾ ਸਮਾਨ ਪਿਆ ਸੀਗਾ। ਹਾਲੇ ਥੋੜ੍ਹਾ ਥੋੜ੍ਹਾ ਸੁੰਢ, ਬੇਲ ਪੱਥਰ ਅਤੇ ਫੁੱਲ ਮਖਾਣੇ ਆਪਾਂ ਇਕੱਲੇ ਮੰਗਾਏ ਸੀਗੇ। ਇਹ ਵਧੀਆ ਹੁੰਦੇ ਨੇ, ਨਾਲੇ ਗਰਮ ਨਹੀਂ ਹੁੰਦੇ ਹੈਗੇ ਅਤੇ ਨਾਲੇ ਆਪਣੀ ਕੈਲਸ਼ੀਅਮ ਵਧੀਆ ਪੂਰੀ ਹੁੰਦੀ ਹੈ। ਖੰਡ ਆਪਾਂ ਗ੍ਰੈਂਡ ਕਰ ਲਈ ਸੀ, ਥੋੜ੍ਹੀ ਹੋਈ ਪਾਈ ਹੈ ਖੰਡ ਵੀ। ਅਤੇ ਸੁੰਢ, ਸੋਰੀ, ਇਹ ਕਮਰ ਕਸ ਹੈ, ਇਹ ਥੋੜ੍ਹੀ ਜਿਹੀ ਜ਼ਿਆਦਾ ਮੇਰੇ ਤੋਂ ਬਰਾਊਨ ਹੋ ਗਈ ਸੀਗੀ ਅਤੇ ਕੁਛ ਘਿਓ ਜ਼ਿਆਦਾ ਸੀ ਭੁੰਨਿਆ ਸੀਗਾ, ਜਿਹਦੇ 'ਚ ਹੁਣ ਆਪਾਂ ਪਾ ਲੈਂਦੇ ਹਾਂ। ਚਮਚਾ ਕੁ ਬੇਲ ਪੱਥਰ ਪਾਇਆ ਸੀਗਾ, ਹਾਲੇ ਮੌਸਮ ਪੂਰਾ ਠੰਡ ਵਾਲਾ ਨਹੀਂ ਹੈਗਾ। ਅਤੇ ਡੇਢ ਕੁ ਚਮਚਾ ਆਪਾਂ ਸੁੰਢ ਦਾ ਪਾਇਆ ਸੀਗਾ, ਕਿਉਂਕਿ ਬੱਚਿਆਂ ਨੂੰ ਹੀ ਹੁੰਦਾ ਜਦੋਂ ਦਿਲ ਕਰਨ ਖਾਣ, ਤੇ ਉਹਨਾਂ ਦੇ ਹਿਸਾਬ ਨਾਲ ਆਪਾਂ ਹਾਲੇ ਗਰਮ ਚੀਜ਼ਾਂ ਜ਼ਿਆਦੀਆਂ ਨਹੀਂ ਸੀ ਪਾਈਆਂ ਹੈਗੀਆਂ, ਪਰ ਪੰਜੀਰੀ ਦੀ ਸ਼ੁਰੂਆਤ ਕਰਤੀ ਸੀ। ਅਤੇ ਪੌਣਾ ਕੁ ਕੌਲਾ ਆਪਾਂ ਸ਼ੱਕਰ ਪਾ ਲਿਆ ਸੀ, ਇਸ ਲਈ ਆਪਾਂ ਖੰਡ ਥੋੜ੍ਹੀ ਪਾਈ ਸੀਗੀ। ਜ਼ਿਆਦੀ ਖੰਡ ਵਾਲੀ ਵੀ ਕੋਈ ਚੀਜ਼ ਹੋਵੇ ਤੇ ਖਾ ਕੇ ਘਬਰਾਹਟ ਹੁੰਦੀ ਹੈ, ਇਸ ਲਈ ਸ਼ੱਕਰ ਹੀ ਪਾਈ ਸੀ। ਅਤੇ ਹੁਣ ਆਪਾਂ ਕਰਨ ਡਏ ਆ ਮਿਕਸ। ਮਿਕਸ ਕਰਦਿਆਂ ਨਾ ਮੋਢੇ ਪੀੜ ਦੇ ਭਰ ਜਾਂਦੇ ਨੇ ਕਿ ਇੰਨਾ ਜ਼ੋਰ ਲਾਉਣਾ ਪੈਂਦਾ ਇਹ ਸਮਾਨ ਨੂੰ ਮਿਕਸ ਕਰਨ ਵਾਸਤੇ। ਜੋੜ ਤੇ ਆਪਾਂ ਪਹਿਲਾਂ ਹੀ ਹਿਲਾ ਦਿੰਦੇ ਹਾਂ ਆਪਣੇ ਬਣਾਉਂਦਿਆਂ ਬਣਾਉਂਦਿਆਂ ਹੀ। ਲਓ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਏ। ਆਓ ਜੀ, ਖਾਓ ਜੀ। ਅਤੇ ਸਰਦੀਆਂ ਨੇ, ਤੁਸੀਂ ਵੀ ਬਣਾਓ।